ਇਸ ਲਈ ਅਕਾਲ ਤਖਤ ਸਾਹਿਬ ਨੂੰ ਮੋਹਰਾ ਬਣਾ ਕੇ ਤੇ ਗੜਗੱਜ ਸਾਹਿਬ ਦੇ ਵਿਰੋਧੀ ਬਿਆਨਾਂ ਨੂੰ ਅਕਾਲ ਤਖਤ ਦੀ ਸਟੇਟਮੈਂਟ ਕਹਿ ਕੇ ਗੁੰਮਰਾਹ ਕਰਕੇ ਸਿਆਸਤ ਕੀਤੀ ਜਾ ਰਹੀ ਹੈ। ਕਾਹਦੇ ਲਈ? ਦੋਸ਼ੀ ਬਚਾਉਣ ਵਾਸਤੇ। ਕਿਉਂ? ਕਿਉਂਕਿ ਧਾਮੀ ਐਂਡ ਕੰਪਨੀ ਦੋਸ਼ੀ ਹੈ। ਜੇ ਦੋਸ਼ੀ ਨਹੀਂ ਤਾਂ ਫਿਰ ਸਾਹਮਣੇ ਆਉਣ ਤੇ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਵੇ ਕਿ ਗੁਰੂ ਸਾਹਿਬ ਦੇ ਸਰੂਪ ਲੱਭਣ ਲਈ ਵਿਰੋਧੀ ਧਿਰਾਂ ਵੀ ਸ਼੍ਰੋਮਣੀ ਕਮੇਟੀ ਤੇ ਸਿੱਟ ਦਾ ਸਹਿਯੋਗ ਕਰਨ। ਉਹੀ 84 ਵੇਲੇ ਵੀ ਇਹਨਾਂ ਹੀ ਕੁਝ ਕੀਤਾ ਹੈ, ਹੁਣ ਵੀ ਉਹੀ ਕਰਨ ਦੀ ਤਿਆਰੀ 'ਚ ਨੇ। ਇਸ ਲਈ ਧਾਮੀ ਸਾਹਿਬ, ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ, ਨਾ ਤੁਹਾਡੇ ਨਾਲ ਵਿਰੋਧ ਹੈ, ਨਾ ਉਹਨਾਂ ਮੁਲਜ਼ਮਾਂ ਨਾਲ ਹੈ, ਨਾ ਕਿਸੇ ਨਾਲ ਹੋਰ ਹੈ। ਸਾਡਾ ਮਕਸਦ ਕੇਵਲ ਗੁਰੂ ਸਾਹਿਬ ਦੇ ਸਰੂਪ ਬਰਾਮਦ ਕਰਨੇ ਨੇ। ਕਿਹਨੂੰ ਦਿੱਤੇ, ਕਿਉਂ ਦਿੱਤੇ, ਕਿਹਦੇ ਕਹਿਣ ਤੇ ਦਿੱਤੇ, ਜਾਣਨਾ ਚਾਹੁੰਦੇ ਹਾਂ। ਕਿਸ ਮਕਸਦ ਲਈ ਦਿੱਤੇ, ਇਹ ਵੀ ਪੁੱਛਾਂਗੇ। ਡਾਕਟਰ ਅਨੁਰਾਗ ਸਿੰਘ ਹੋਣਾਂ ਦਾ ਜਿਹੜਾ ਸਵਾਲ ਹੈ ਕਿ ਹੱਥ ਲਿਖਤ ਪਾਵਨ ਬੀੜਾਂ ਜਿਹੜੀਆਂ ਸੀ ਮਹਾਰਾਜ ਜੀ ਦੀਆਂ, 319 ਦੇ ਵਿੱਚੋਂ 205 ਨੇ, ਬਾਕੀ 314 ਕਿੱਥੇ ਆ? ਤੇ ਦਮਦਮੀ ਬੀੜ ਹੱਥ ਲਿਖਤ ਮਹਾਰਾਜ ਜੀ ਦੀ ਮੋਹਰ ਲਾ ਕੇ ਦਿੱਤੀ ਹੋਈ, ਉਹ ਪਾਵਨ ਸਰੂਪ ਕਿੱਥੇ ਆ? ਇਹ ਸਵਾਲ ਤੁਹਾਡੇ ਤੇ ਹੈ ਔਰ ਤੁਹਾਨੂੰ ਇਹਨਾਂ ਦੇ ਜਵਾਬ ਦੇਣੇ ਪੈਣਗੇ। ਰੱਬ ਤੁਹਾਨੂੰ ਜਿਉਂਦਾ ਰੱਖੇ ਤਾਂ ਕਿ ਤੁਹਾਡੇ ਤੋਂ ਸਵਾਲ ਸੰਗਤ ਵਸੂਲ ਕਰ ਸਕੇ।
ਅੱਛਾ ਭਾਈ ਸਾਹਿਬ, ਉਹ ਇਹ ਗੱਲ ਬਾਰ-ਬਾਰ ਕਹਿ ਰਹੇ ਆ ਜੀ, ਹੁਣ ਜਿਹੜੇ ਉਹਨਾਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਅਕਾਲ ਤਖਤ ਦਾ ਹੁਕਮ ਹੈ, ਅਸੀਂ ਜਿਹੜੀ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰਾਂਗੇ। ਤੇ ਜੇ ਹੁਕਮ ਕੱਲੀ ਸ਼੍ਰੋਮਣੀ ਕਮੇਟੀ ਨੂੰ ਜਥੇਦਾਰ ਦਾ, ਤੁਸੀਂ ਉਸ ਹੁਕਮ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ ਹੋ?
ਦੁਨੀਆ ਦਾ ਕੋਈ ਵੀ ਧਾਰਮਿਕ ਅਦਾਰਾ ਲੈ ਲਓ,
ਹਾਂਜੀ,
ਪੱਖ ਚਾਹੇ ਲੋਕਤੰਤਰ ਲਈ, ਜਮਹੂਰੀਅਤ, ਸੰਵਿਧਾਨ, ਕਾਨੂੰਨ, ਸਰਬੱਤ ਦੇ ਭਲੇ ਲਈ, ਅਮਨ ਸ਼ਾਂਤੀ, ਭਾਈਚਾਰਕ ਸਾਂਝ ਲਈ, ਕੋਈ ਵੀ ਅਦਾਰਾ
ਹਾਂਜੀ,
ਕਾਨੂੰਨੀ ਪ੍ਰਕਿਰਿਆ 'ਚ ਭਲੇ ਵਾਸਤੇ ਕਦੇ ਅੜਿੱਕਾ ਬਣਦਾ ਨਹੀਂ।
ਨਹੀਂ ਬਣਦਾ। ਨਹੀਂ ਬਣਦਾ।
ਤੇ ਅਕਾਲ ਤਖਤ ਸਾਹਿਬ ਤਾਂ ਫਿਰ ਸਾਰਿਆਂ ਤੋਂ ਉੱਚਾ ਹੈ, ਉਹ ਕਿਵੇਂ ਬਣ ਸਕਦਾ ਹੈ?